ਤੇ ਚੱਕ ਕੇ ਖਰਾਬ ਕਰਕੇ ਰੱਖ ਦਿੱਤਾ। ਫਿਰ ਨਾ ਹੀ ਲਿਆਣ ਕੇ ਦਿੰਦਾ ਇਦੋਂ ਤਾਂ ਤੂੰ ਮੈਨੂੰ। ਹੁਣ ਬੂਥੀ ਜੀ ਬਣਾਉਂਦਾ ਲਿਆਣ ਕੇ, ਹੁਣ ਖਰਾਬ ਕਰਕੇ ਤੇ ਮੈਨੂੰ ਫੜਾਤਾ ਲੈ ਬੇਬੇ ਫੋਨ। ਮੇਰਾ ਤਾਂ ਚਾਅ ਵੀ ਨਹੀਂ ਲੱਥਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਵੀ ਸੱਜਣੋ, ਮੈਂ ਸੋਚ ਰਿਹਾ ਸੀ ਘਰਦਿਆਂ ਨਾਲ ਕੋਈ ਸ਼ੈਤਾਨੀ ਹੀ ਕੀਤੀ ਨੂੰ ਬੜੇ ਦਿਨ ਹੋ ਚੁੱਕੇ ਜੇ, ਜਾਣੀ ਕਿ ਪ੍ਰੈਂਕ ਕੀਤਿਆਂ ਨੂੰ। ਸੋ ਅੱਜ ਆਪਾਂ ਸੋਚਿਆ ਹੋਇਆ ਕਿ ਬੇਬੇ ਨਾਲ ਆਪਾਂ ਕਰਦੇ ਪ੍ਰੈਂਕ। ਤੁਸੀਂ ਪਿੱਛੇ ਜੇ Vlog ਆ ਕੇ ਦੇਖਿਆ ਜਿਹਦੇ 'ਚ ਆਪਾਂ ਬੇਬੇ ਨੂੰ ਫੋਨ ਗਿਫਟ ਕੀਤਾ ਸੀਗਾ, ਹਨਾ? ਸੋ ਅੱਜ ਆਪਾਂ ਇਸੇ ਦੇ ਰਿਲੇਟਡ ਹੀ ਅੱਜ ਪ੍ਰੈਂਕ ਕਰਨ ਲੱਗੇ। ਬੇਬੇ ਨੂੰ ਕਹਿਣਾ ਕਿ ਬੇਬੇ ਦਾ ਜਿਹੜਾ ਫੋਨ ਆ ਕਿ ਉਹ ਪਤਾ ਨਹੀਂ ਕੀ ਗੱਲ ਹੋ ਗਈ, ਉਹ ਖਰਾਬ ਹੋ ਗਿਆ, ਚੱਲਦਾ ਹੀ ਨਹੀਂ ਪਿਆ। ਕਿਉਂਕਿ ਉਹ ਫੋਨ ਬੇਬੇ ਘੱਟ ਚਲਾਉਂਦੀ ਆ, ਮੈਂ ਜ਼ਿਆਦਾ ਚਲਾਉਣਾ, ਕਿਉਂਕਿ ਉਹਦੇ ਫੰਕਸ਼ਨ ਜ਼ਿਆਦਾ ਆ। ਸੋ ਆਪਾਂ ਬੇਬੇ ਨੂੰ ਇਹ ਫੀਲ ਕਰਾਉਣਾ ਕਿ ਉਹਨਾਂ ਦਾ ਫੋਨ ਖਰਾਬ ਹੋ ਚੁੱਕਾ ਵਾ ਤੇ ਮੰਮੀ ਤੇ ਬੇਬੇ ਹੁਣੀ ਬਾਹਰ ਬੈਠੇ ਹੋਏ ਆ। ਸੋ ਬਾਅਦ ਚੋਂ ਆਪਾਂ ਬੇਬੇ ਦੇ ਰਿਐਕਸ਼ਨ ਦੇਖਾਂਗੇ ਕਿ ਇਹ ਸੁਣ ਕੇ, ਫੋਨ ਦੇਖ ਕੇ ਬੇਬੇ ਹੁਣਾਂ ਦੇ ਰਿਐਕਸ਼ਨ ਕੀ ਨੇ। ਸੋ ਕੰਮ ਵੈਸੇ ਆਪਾਂ ਗਾਲਾਂ ਖਾਣ ਵਾਲੀ ਕਰਦੇ ਸਾਰੇ। ਸੋ ਮੰਮੀ ਹੁਣੀ ਬਾਹਰ ਬੈਠੇ ਚਾਹ ਪੀ ਰਹੇ, ਸੋ ਆਪਾਂ ਚੱਲਦੇ ਆਂ ਤੇ ਰਿਐਕਸ਼ਨ ਦਿਖਾਉਣੇ। ਫੋਨ ਆਪਾਂ ਚੋਰੀ ਜੀ ਫੜਨਾ ਆਏ, ਪਤਾ ਨਾ ਲੱਗੇ ਕਿ ਪ੍ਰੈਂਕ ਹੋ ਰਿਹਾ ਉਹਨਾਂ। ਵੈਸੇ ਇਹ ਤਾਂ ਉਹ ਐਸਟੀਮੇਟ ਜਿਹਾ ਲਾ ਲੈਂਦੇ ਹੁੰਦੇ ਕਿ ਕਿਤੇ ਪ੍ਰੈਂਕ ਤਾਂ ਨਹੀਂ ਕਰ ਰਿਹਾ, ਪਰ ਆਪਾਂ ਪਤਾ ਲੱਗਣ ਨਹੀਂ ਦੇਣਾ। ਸੋ ਚਲੋ, ਆਹ ਜਿਹੜਾ ਫੋਨ ਜੇ ਸੈਮਸੰਗ ਦਾ ਐਸ ਪੱਚੀ ਅਲਟਰਾ ਜਿਹੜਾ ਆਪਾਂ ਬੇਬੇ ਵਾਲਾ, ਸੋ ਆਪਾਂ ਕਹਿਣਾ ਜੀ ਇਹ ਖਰਾਬ ਹੋ ਗਿਆ ਜੀ। ਆਓ ਅੱਗੇ ਵੇਖੋ ਕੀ ਬਣਦਾ ਜੀ।
ਪਾਰਾ ਪਾਰਾ ਭਗੋ ਪਾਰਾ ਭਗੋ ਬੇਅੰਤ ਨੇ ਲਾਈ। ਪਹਿਲਾਂ ਤਾਂ ਆਈ ਹੋ ਕੇ ਪੈ ਗਈ, ਮੁੜ ਕੇ ਲਾਈ ਨਸਾਰੂ।
ਬੇਬੇ, ਹੁਣ ਗੱਲ ਸੁਣ ਕੇ ਤੂੰ ਵੀ ਆਏ ਹੋ ਕੇ ਪੈ ਜਾਣਾ। ਪਤਾ ਕੀ ਹੋਇਆ?
ਹਾਂ।
ਆ ਤੇਰਾ ਫੋਨ ਨਹੀਂ ਆ ਜਿਹੜਾ?
ਹਾਂ, ਕੀ ਹੋ ਗਿਆ ਇਹਨੂੰ?
ਖਰਾਬ ਖਰਾਬ ਹੋ ਗਿਆ, ਚੱਲਦਾ ਨਹੀਂ ਪਿਆ।
ਕੀ ਹੋ ਗਿਆ ਇਹਨੂੰ? ਕੀ ਕਰਤਾ ਇਹਨੂੰ?
ਸੋ ਸੋ ਹੈ ਮੈਂ ਸਵੇਰ ਦਾ ਵੇਖੀ ਜਾਂਦਾ, ਚੱਲਦਾ ਹੀ ਨਹੀਂ ਪਿਆ ਹੈਗਾ।
ਕੀ ਕਰਤਾ ਇਹਨੂੰ? ਕਿਉਂ ਨਹੀਂ ਚੱਲਦਾਗਾ?
ਪਤਾ ਕੀ ਆ, ਸਵੇਰ ਮੈਂ ਚਲਾਇਆ ਹੈ, ਚੰਗਾ ਭਲਾ ਚਾਰਜ ਤੇ ਲਾ, ਜਦੋਂ ਤੂੰ ਕਿਹਾ ਚਾਰਜ ਲਾ ਦੇ, ਉਦੋਂ ਚਾਰਜ ਤੇ ਲਾਇਆ, ਬਾਅਦ ਚੋਂ ਦਸ ਪੰਦਰਾਂ ਮਿੰਟ ਵਧੀਆ ਚੱਲਿਆ ਤੇ ਇੱਕੋ ਦਮ ਹੀ ਇਹਦੀ ਸਕਰੀਨ ਬੰਦ ਹੋ ਗਈ।
ਹਾਂ, ਆਹੋ, ਹਾਂ,
ਚੱਲ ਤੇ ਆ
ਸਕਰੀਨ ਬੰਦ। ਉਹਨੂੰ ਫੋਨ ਕਰ ਜੀ ਨੇ ਦਿੱਤਾ ਹੈ ਫੋਨ ਸਾਨੂੰ, ਇਹ ਸਕਰੀਨ ਖਰਾਬ ਕਰ ਹੋ ਗਈ ਆ। ਲੱਖ ਰੁਪਈਆ ਲਾਇਆ, ਤੈਨੂੰ ਕਾਹਦੇ ਤੇ ਦੇ ਕੇ ਗਏ ਪੈਸੇ ਇੰਨੇ?
ਉਹ ਪਤਾ ਨਹੀਂ ਖਰਾਬ ਹੋ ਗਿਆ।
ਤੂੰ ਹੀ ਖਰਾਬ ਕੀਤਾ ਹੋਣਾ।
ਤੂੰ ਸਾਰੀ ਦਿਹਾੜੀ ਲੱਗਾ ਰਹਿੰਦਾ, ਕਿਤੇ ਨੂੰ ਸਾਹ ਲੈ ਲੈਣ ਦਿਆ ਕਰ।
ਬੇਬੇ ਤਾਂ ਥੋੜਾ ਬਾਹਲੀ ਵੇਂਦੇ ਸਾਰੀ ਦਿਹਾੜੀ ਤੇ ਤੂੰ ਹੀ ਰੱਖਦਾ ਫੋਨ, ਤੂੰ ਹੀ ਕੋਈ
ਉਹ ਮੈਂ
ਨਾ ਮੈਂ ਤਾਂ ਲਿਆ ਹੀ ਅਜੇ ਵੇਖਿਆ ਨਹੀਂ।
ਪੰਗਾ ਲਿਆ। ਹਾਂ, ਪੰਗਾ ਲਿਆ ਹੋਣਾ ਤੂੰ ਹੀ ਕੋਈ। ਹੁਣ ਖਰਾਬ ਹੋ ਗਿਆ, ਖਰਾਬ ਹੋ ਗਿਆ।
ਹੁਣ ਮੇਰੇ ਕੋਲ ਲੈ ਆਇਆ ਬੇਬੇ ਦੇ ਖਿਆਬ ਹੋ ਗਿਆ ਤੇ ਤੂੰ ਖਹਿੜਾ ਛੱਡਦਾ ਨਹੀਂ ਇਹਦਾ।
ਬੇਬੇ ਮੈਂ ਚਲਾਉਂਦਾ ਸੀਗਾ।
ਆ ਚਲਾਉਂਦਾ ਤਾਂ ਉਹ ਚੱਜ ਨਾਲ ਚਲਾਇਆ ਕਰ ਜੇ ਚਲਾਉਣ ਦਾ।
ਪੰਜੀਰੀ ਦਾ ਜ਼ੋਰ ਹੁਣ ਇਹਦੇ ਤੇ ਚੜ ਗਿਆ ਹੋਣਾ ਖਾ ਕੇ।
ਖਾਧੀ ਆ ਨਾ, ਦੋ ਦਿਨ ਹੋ ਗਏ ਪੰਜੀਰੀ ਖਾਂਦੇ ਨੂੰ।
ਉਹ ਪਤਾ ਕੀ ਹੋਇਆ, ਉਹ ਮੈਂ
ਮੈਂ ਇਹਨੂੰ ਆਖਿਆ ਸੀ ਨਾ ਪੰਜੀਰੀ ਤਾਂ ਤੂੰ ਖਾਨਾ ਤੇ ਫੋਨ ਨਾ ਖਰਾਬ ਕਰਦੀ ਕਿਤੇ।
ਤੇ ਉਹੀ ਗੱਲ ਕੀਤੀ।
ਉਹੀ ਗੱਲ ਕੀਤੀ, ਨਹੀਂ ਟਲਿਆ, ਨਹੀਂ ਟਲਿਆ।
ਮੈਂ ਜਾਣ ਕੇ ਬੇਬੇ, ਜਾਣ ਕੇ ਮੈਂ ਖਰਾਬ ਕਰੂੰ?
ਤੂੰ ਜਾਣ ਕੇ ਖਰਾਬ ਕਰ ਦਿੰਦਾ, ਤੂੰ ਪੰਗੇ ਬਾਹਲੇ ਲੈਂਦਾ ਹੁੰਦਾ ਨਾ। ਫੋਨ ਤਿੰਨ ਚਾਰ ਤਾਂ ਇੱਕ ਰੱਖ ਦਿੱਤਾ, ਚੱਕ ਲੈ, ਇਹਨਾਂ ਨੂੰ ਲਾਉਂਦਾ ਨਹੀਂ, ਚਾਰਜਰ ਤੇ ਵੀ ਨਹੀਂ ਲਾਉਂਦਾ, ਚਾਰਜਰ ਵੀ ਨਹੀਂ ਆਉਣ ਦਿੰਦਾ।
ਉਹ ਚਾਰਜ ਲਾਇਆ ਇਹ ਫੋਨ, ਜਦੋਂ ਮੈਂ ਚਾਰਜ ਲਾਇਆ ਨਾ, ਚਾਰਜ ਲਾ ਕੇ ਦਸ ਕੁ ਮਿੰਟ ਵਧੀਆ ਚੱਲੇ, ਇੱਕੋ ਦਮ ਬੰਦ ਹੋ ਗਿਆ ਫਿਰ।
ਤੇ ਮੈਂ ਤੈਨੂੰ ਆਖਿਆ ਇਹਨੂੰ ਚਾਰਜਰ ਤੇ ਲਾ ਦੇ, ਚੱਕ ਲੈ ਹਰਮਨ ਆ ਫੋਨ।
ਉਦੋਂ ਬਾਅਦ ਚੱਲਿਆ ਨਹੀਂ ਹੈ।
ਮੈਂ ਆਖਿਆ ਹਰਮਨ ਫੋਨ ਆ ਤੇਰਾ ਤੇ ਚਾਰਜਰ ਤੇ ਲਾ ਦੇ, ਹੁਣ ਤੂੰ ਉਧਰ ਚੱਲਿਆ ਦਾ। ਇਹ ਪੰਜੀਰੀ ਚੱਕ ਲਿਆ ਤੇ ਚੱਕ ਲਿਆ ਦੁੱਧ ਆਪਦਾ ਤੇ ਭੱਜਿਆ ਲਾਇਆ ਇਹਨੇ ਚਾ ਜਿੰਦਾ ਇਹਨੇ ਘਟਾਉਣੀ ਨਹੀਂ, ਵਧਾਉਣੀ ਆ।
ਕੋਈ ਨਾ ਕੋਈ ਆ ਟੈਨਸ਼ਨ ਮੁੰਡਾ ਦਿੰਦਾ ਹੀ ਰਹਿੰਦਾ। ਕੋਈ ਨਾ ਕੋਈ ਚੀਜ਼ ਇਹਨੇ ਨਾ ਤੋੜੀ ਰੱਖਣੀ, ਤੋੜੀ ਰੱਖ-
ਇਹਨੇ ਟੈਨਸ਼ਨ ਵਧਾਉਣੀ ਆ, ਘਟਾਉਣੀ ਨਹੀਂ। ਕੀ ਖਬਰ ਇਹ ਮੁੰਡਾ ਕੀ ਹੋ ਜਾ, ਫੋਨ ਹੀ ਖਰਾਬ ਕਰੀ ਜਾਂਦਾ, ਫੋਨ ਹੀ ਖਰਾਬ ਕਰ।
ਆ ਵੇ ਸਕਰੀਨ ਚੱਲਦੀ ਨਹੀਂ ਪਹਿਲਾਂ, ਕੁਛ ਨਹੀਂ, ਟੱਚ ਟੂਚ ਕੀਤਾ ਨਾ, ਹਿੱਲਦਾ ਹੁਲਦਾ ਹੀ ਨਹੀਂ ਪਿਆ ਕੁਛ।
ਜੇ ਬੰਦ ਹੋਊਗਾ ਤਾਂ ਹੀ ਨਹੀਂ ਹਿਲਦਾ, ਬੰਦ ਮੁੰਦ ਕੀਤਾ ਹੋਊਗਾ।
ਹੈ ਬੰਦ ਨਹੀਂ,
ਬੇਬੇ ਉਹ ਖਾ ਖਾ
ਚੱਲਦਾ ਹੀ ਨਹੀਂ ਪਿਆ, ਉਦੋਂ ਚਲਾ ਕੇ ਵੇਖਿਆ ਵੇ ਲੈ।
ਲੈ ਕੋਈ ਬਟਨ ਨਹੀਂ ਬੇਬੇ ਦਾ ਕੰਮ ਕਰਦਾ। ਚੰਦ ਚਾੜਿਆ ਇਹਨੇ ਕੋਈ।
ਮੈਂ ਕੀ ਚੰਦ ਚਾੜਨਾ, ਅੱਗੇ ਮੈਂ ਚੰਦ ਹੀ ਚਾੜਦਾ।
ਤੇ ਅੱਗੇ ਕਿਹੜਾ ਤੂੰ ਛਪਾਉਂਦਾ, ਚੜਾਉਂਦਾ ਹੀ ਆ ਚੰਦ। ਕੱਲ ਪਰਸੋਂ ਜੇ ਲਿਆਂਦਾ, ਹੁਣ ਬੂਥੀ ਜੀ ਬਣਾਉਂਦਾ ਲਿਆਣ ਕੇ ਇਹ ਖਰਾਬ ਕਰਕੇ ਮੈਨੂੰ ਫੜਾ ਦਿੱਤਾ। ਲੈ ਗਿਆ ਬੇਬੇ ਮੈਂ ਕੰਮ ਕਰਨਾ, ਕੰਮ ਕਰਨਾ, ਹੁਣ ਖਰਾਬ ਕਰਕੇ ਤੇ ਮੈਨੂੰ ਫੜਾ ਦਿੱਤਾ। ਲੈ ਬੇਬੇ ਫੋਨ, ਮੇਰੀ ਸਕਰੀਨ ਖਰਾਬ ਹੋ ਗਈ।
ਉਹ ਯਾਰ ਮੈਂ ਜਾਣ ਕੇ ਨਹੀਂ ਕੀਤਾ ਹੁਣ ਚਲੋ।
ਜਾਣ ਕੇ ਕੀਤਾ ਤੇ ਹੋਰ ਨਹੀਂ ਕੀਤਾ ਹੁਣ ਜਾਣ ਕੇ।
ਜਦੋਂ ਪੰਗੇ ਲੈਣੇ ਤਾਂ ਜਾਣ ਕੇ ਹੀ ਹੁੰਦਾ ਵਾ, ਐਵੇਂ ਕਿਵੇਂ ਖਰਾਬ ਹੋ ਗਿਆ?
ਕਿਤੇ ਦਾ ਬੰਦਾ ਟਲ ਗਿਆ, ਕਿਤੇ ਦਾ ਬੰਦਾ ਟਲ।
ਹਜੇ ਤਾਂ ਪੰਦਰਾਂ ਦਿਨ ਨਹੀਂ ਹੋਏ ਲਿਆਂਦੇ ਨੂੰ।
ਕਿੱਥੇ ਲਿਆ ਹੋਏ ਪੰਦਰਾਂ ਦਿਨ?
ਇੰਨਾ ਸੋਹਣਾ ਫੋਨ ਸੀ।
ਚੱਲ ਫੇਰ ਕੀ ਹੋ ਗਿਆ ਜੇ ਖਰਾਬ,
ਕਿਉਂ ਕਿਉਂ ਨਹੀਂ ਹੋਇਆ? ਲੱਖ ਰੁਪਇਆ ਲਾਇਆ, ਕਾਹਦੇ ਤੇ ਲਾਇਆ?
ਨਵਾਂ ਲੈ ਆਵਾਂਗੇ।
ਅੱਛਾ ਨਵਾਂ ਲੈ ਲੈ, ਕੰਪਨੀ ਤੇਰੇ ਤੇ ਖੁੱਲੀ ਆ ਫੋਨਾਂ ਦੀ।
ਕੋਈ ਇਹਨੇ ਚੱਜ ਦਾ ਮੁੰਡੇ ਨੇ ਕੰਮ ਨਹੀਂ ਕਰਨਾ, ਕੋਈ ਕੰਮ ਨਹੀਂ ਕਰਨਾ।
ਟੈਨਸ਼ਨ ਦੇਣ ਨੂੰ ਵਾਧੂ ਆ।
ਹਾਂ,
ਟੈਨਸ਼ਨ ਕੀ ਦੇ ਦੀ, ਹੁਣ ਫੋਨ ਖਰਾਬ ਹੋ ਗਿਆ, ਮੈਂ ਜਾਣ
ਇੰਨੇ ਪੈਸੇ ਲੱਗੇ, ਫੋਨ ਖਰਾਬ ਹੋ ਗਿਆ, ਟੈਨਸ਼ਨ ਹੈ ਹੀ ਨਹੀਂ ਸਾਨੂੰ।
ਜਾਣ ਕੇ ਥੋੜੀ ਖਰਾਬ ਕੀਤਾ ਯਾਰ।
ਕਰਦਾ ਹੀ ਜਾਣ ਕੇ ਆ।
ਕੋਈ ਕੰਮ ਇਸ ਮੁੰਡੇ ਨੇ ਸਹੀ ਨਹੀਂ ਕੀਤਾ ਕਦੇ ਵੀ, ਹਰ ਹਮੇਸ਼ਾ ਚੀਜ਼ਾਂ ਤੋੜਨ ਨੂੰ ਹੀ ਰਹਿੰਦਾ ਵਾ।
ਨਹੀਂ ਪਰ ਚੱਲਦਾ ਕਾਹਤੋਂ ਨਹੀਂ ਪਿਆ, ਖਰਾਬ ਕਿਵੇਂ ਹੋ ਗਿਆ, ਮੈਨੂੰ ਇਹ ਨਹੀਂ ਸਮਝ ਆਉਂਦੀ ਜੀ। ਹੈ
ਤੂੰ ਹੀ ਕੀਤਾ, ਹੋਰ ਆਪ ਵੀ ਖਰਾਬ ਹੋ ਹੀ ਨਹੀਂ ਸਕਦਾ ਆਪਦੀ ਆਪ। ਤੇ ਸੱਟ ਸੁੱਟ ਦਿੱਤਾ ਹੋਊਗਾ
ਇੱਕ ਵਾਰੀ ਡਿੱਗਿਆ ਸੀ ਅੱਜ ਸੁਬਾਹ।
ਬਸ ਫਿਰ ਡਿੱਗਿਆ ਤੇ ਇਹਦੀ ਸਕਰੀਨ ਟੁੱਟ ਗਈ। ਉਹ ਤਾਂ ਜਦੋਂ ਬਾਹਰੋਂ ਨਹੀਂ, ਇਹ ਸਕਰੀਨ
ਨਹੀਂ ਆਵੇ ਬਾਹਰ ਤਾਂ ਕੁਛ ਨਹੀਂ ਹੋਇਆ ਇਹਨੂੰ।
ਤੇ ਵਿੱਚੋਂ ਹੋ ਗਿਆ ਹੋਊਗਾ।
ਕਾਲੀ ਹੋ ਜਾਂਦੀ ਆ ਵਿੱਚੋਂ, ਜਦੋਂ ਡਿੱਗਦਾ ਥੱਲੇ ਟੁੱਟ ਜਾਂਦੀ ਸਕਰੀਨ।
ਪਾਣੀ ਪੂਣੀ ਪਾ ਲੈ।
ਹੁਣ ਇਹਦੀ ਵੇਖੀ ਚੱਲੋ ਸ਼ਕਲ।
ਕੱਲ ਪਰਸੋਂ ਜੇ ਲਿਆਂਦਾ, ਪੈਸੇ ਦਾ ਟੈਨਸ਼ਨ ਨਹੀਂ ਲੱਥੀ ਤੇ ਹੁਣ ਫੋਨ ਦੀ ਪਾਤੀ।
ਚੱਲ ਕੋਈ ਨਾ, ਹੋਰ ਲੈ ਆਵਾਂਗੇ।
ਹਾਂ ਲੈ ਆ ਜਾ, ਬਾਜਾ ਉਹਨੇ ਜਲੰਧਰ ਨੂੰ ਚੜ ਜਾ ਜੇ ਜਾਵੜਾ।
ਮੇਰੀ ਥੋੜੀ ਗਲਤੀ, ਦੇਣ ਵਾਲੇ ਦੀ ਗਲਤੀ, ਉਹਨੇ ਮਾੜਾ ਫੋਨ ਦੇਦਾ।
ਉਹ ਤੇ ਚੰਗਾ ਦਿੱਤਾ ਸੀ, ਤੇ ਤੇਰੀ ਗਲਤੀ ਜਿਹੜਾ ਚਲਾਉਂਦਾ ਪੁੱਠੇ ਕੰਮ ਕਰਦਾ।
ਆਹ ਵੇਲਾ ਕੇ ਦੋ ਸਦੀਆਂ ਪੁਰਾਣਾ ਵਾ ਇਹ, ਵੱਖਰਾ ਵੱਖਰਾ ਹੋ ਗਿਆ, ਪਰ ਚੇਪੀ ਲਾ ਕੇ ਵੀ ਅਜੇ ਵੀ ਅਸੀਂ ਵਧੀਆ ਇਹਨੂੰ ਚਲਾਈ ਜਾਂਦੇ ਤੇ ਅੱਜ ਕੱਲ ਪਰਸੋਂ ਲਿਆਂਦਾ।
ਇਹਦੇ ਕੋਲ ਹੋਵੇ ਸਿੱਟ ਦਿੰਦਾ ਅੱਜ ਨੂੰ ਤਾਂ ਇਹ ਵੀ ਸਿੱਟ ਦਿੰਦਾ।
ਹਾਂ,
ਇਹਨੇ ਆਖਣਾ ਮੈਂ ਜਲੰਧਰ ਹੀ ਜਾ ਕੇ ਹੋਲੀ ਆਉਂਗਾ, ਤੁਰ ਪੈਂਦਾ।
ਚੱਲ ਕੋਈ ਨਾ, ਹੁਣ ਗਲਤੀਆਂ।
ਮੰਜਾ ਪਾਸੇ ਕਰ ਲਿਆ, ਮੈਂ ਗੱਡੀ ਕੱਢਣੀ ਆਪਦੀ, ਮੈਂ ਜਲੰਧਰ ਚੱਲਿਆ, ਮੈਂ ਕਿ ਫੋਨ ਲੈਣ ਚੱਲਿਆ।
ਹੁਣ ਅਸੀਂ ਵੀ ਮੰਜਾ ਪਾਸੇ ਨਹੀਂ ਕਰਨਾਗਾ, ਮੰਜਾ ਇੱਥੇ ਹੀ ਡਾਹ ਕੇ ਰੱਖਾਂਗੇ ਅਸੀਂ।
ਓਏ ਹੁਣ ਖਰਾਬ ਹੋ ਗਏ, ਇਹ ਚ ਕੀ ਗਲਤੀ? ਹੁਣ ਗਲਤੀ ਵੀ ਅਕਸਰ ਇਨਸਾਨਾਂ ਤੋਂ ਹੀ ਹੁੰਦੀ ਹੈ, ਤੁਹਾਡੇ ਤੋਂ ਕੋਈ ਗਲਤ?
ਇਨਸਾਨ ਤਾਂ ਕਰਦਾ ਹੀ ਰਹਿੰਦਾ।
ਤੁਸੀਂ ਗਲਤੀ ਨਹੀਂ ਕਰਦੇ?
ਮੈਂ ਕੋਈ ਗਲਤੀ ਨਹੀਂ ਕਰਦੀ।
ਗਲਤੀ ਇਨਸਾਨ ਕਰਦੇ, ਤੇਰੇ ਵਰਗੇ ਬਾਂਦਰ ਨਹੀਂ ਕਰਦੇ ਜਿਨ੍ਹਾਂ ਦੇ ਪੂਛਾਂ ਨਹੀਂ ਲੱਗੀਆਂ ਹੁੰਦੀਆਂ।
ਲੈ, ਮੈਂ ਬਾਂਦਰ ਆਂ?
ਤੇ ਹੋਰ ਤੂੰ ਬੰਦਾ ਜਿਹੜਾ ਫੋਨ ਐਡਾ ਖਰਾਬ ਕਰਕੇ ਰੱਖਤਾ।
ਲਾ ਦਿਖਾ ਲਿਆਉਂਗਾ ਮੈਂ।
ਹਾਂ, ਦਿਖਾ ਲਿਆਉਂਗਾ। ਹੁਣ ਉਹਦੇ ਤੇ ਚਾਲੀ ਪੰਜਾਹ ਹਜ਼ਾਰ ਇਹਦੇ ਤੇ ਲਾ ਬਣਾਉਣ ਤੇ।
ਫੋਨ ਤੇ ਮੈਂ ਆਪਦਾ ਨਾਟਕ ਵੇਂਹਦੀ ਰਹਿੰਦੀ ਸੀ ਤੇ ਬੇਬੇ ਆਪਦਾ ਨਾਟਕ ਵੇਂਹਦੀ ਰਹਿੰਦੀ।
ਮੈਨੂੰ ਬੜੀ ਖੁਸ਼ੀ ਹੋਈ ਸੀ, ਮੈਂ ਕਿਹਾ ਹੁਣ ਮੇਰਾ ਨਵਾਂ ਫੋਨ ਆ ਗਿਆ ਤੇ ਮੈਂ ਇਹਦੇ ਤੇ ਨਾਟਕ ਵੇਖ ਲਿਆ ਕਰੂੰਗੀ। ਸੋਨੀ ਨੂੰ ਮੈਂ ਆਖਣਾ, ਸੋਨੀ ਨੇ ਉਹ ਕੁਛ ਲਾ ਦੇ, ਨਹੀਂ ਲਾ ਦੇਣਾ। ਮੈਂ ਆਖਿਆ ਉਹ ਕੁਛ ਲਾ ਦੇ, ਮੈਂ ਉਹ ਵੀ ਲਾ ਦੇਣਾ, ਤੇ ਚੱਕ ਕੇ ਖਰਾਬ ਕਰਕੇ ਰੱਖ ਦਿੱਤਾ। ਫਿਰ ਨਾ ਹੀ ਲਿਆਣ ਕੇ ਦਿੰਦਾ ਇਦੋਂ ਤਾਂ ਤੂੰ ਮੈਨੂੰ।
ਜੇ ਖਰਾਬ ਹੀ ਕਰਨਾ ਸੀ।
ਜੇ ਖਰਾਬ ਕਰਕੇ ਮੈਨੂੰ ਦੇਣਾ ਸੀ ਤਾਂ।
ਬੰਦੇ ਦੇ ਕਿਸੇ ਦਾ ਬੇਬੇ ਜੀ ਕਰ ਦਿੰਦਾ ਕਿ ਜਾਣ ਕੇ ਠਾ।
ਜੀ ਕਰਦਾ ਹੁੰਦਾ ਤੇਰੇ ਵਰਗਿਆਂ ਦਾ, ਜਿਹੜਾ ਤੇਰੇ ਵਰਗੇ ਹੁਣ ਲੁੱਟਰ ਉਹਨਾਂ ਦਾ ਕਰਦਾ ਹੁੰਦਾ।
ਹਾਂ,
ਮੈਂ ਲੁੱਟ ਰਿਹਾ?
ਆਹੋ।
ਇੱਕ ਵਾਰੀ ਚਲਾ ਕੇ ਤਾਂ ਵੇਖ, ਕੀ ਪਤਾ ਚੱਲ ਚੁੱਲ ਪਏ।
ਆ ਚੱਲ ਪੋ, ਐਵੇਂ ਚੱਲ ਪੋ, ਬਿਨਾਂ ਚਲਾਏ ਤੋਂ।
ਕੋਈ ਆਉਂਦਾ ਸਕਰੀਨ ਤੇ ਕਿ ਨਹੀਂ?
ਕੁਛ ਨਹੀਂ ਆਉਂਦਾ, ਆਉਣਾ ਕੀ ਹੈ?
ਕੁਛ ਨਹੀਂ ਹੁੰਦਾ, ਕਾਲਾ ਧੂਤ ਪਿਆ।
ਜਦੋਂ ਪਹਿਲੀ ਬੰਦ ਹੋ ਗਈ ਨਾ ਸਕਰੀਨ ਬੰਦ ਹੀ ਹੋ ਗਈ ਤੇ ਆਉਣਾ ਕੀ ਆ?
ਟੁੱਟ ਗਈ ਸਕਰੀਨ।
ਤੈਨੂੰ ਤਾਂ ਖੁਸ਼ੀ ਹੋਣੀ ਬੇਬੇ ਫੋਨ ਟੁੱਟ ਗਿਆ।
ਲੈ ਮੈਨੂੰ ਕਾਹਦੀ ਖੁਸ਼ੀ ਹੋਣੀ?
ਹੋਣੀ ਆ ਵੀ ਕੱਲ ਪਰਸੋਂ ਬੇਬੇ ਨੇ ਲਿਆ ਕੇ ਦਿੱਤਾ ਸੀਗਾ। ਮੇਰਾ ਤਾਂ ਚਾਅ ਵੀ ਨਹੀਂ ਲੱਥਾ ਤੇ ਤੂੰ ਪਹਿਲਾਂ ਹੀ ਖਰਾਬ ਕਰਕੇ ਦੇ ਦਿੱਤਾ ਮੈਨੂੰ।
ਚੱਲ ਹੁਣ ਡੱਬਾ ਹੀ ਰਹਿ ਗਿਆ ਕੱਲਾ।
ਹੁਣ ਡੱਬਾ ਵੇਖੀ ਚੱਲਿਆ ਕਰੂੰਗੀ ਫੋਨ ਵਾਲਾ।
ਹਾਂ,
ਚੱਲ ਕੋਈ ਨਾ, ਤੁਸੀਂ ਤਾਂ ਇਦਾਂ ਫਿਰ ਕੀ ਹੋਏਗਾ।
ਦੰਦ ਕੱਢਦਾ ਸਗੋਂ, ਐਡੀ ਐਡੀਆਂ ਗਲਤੀਆਂ ਕਰਕੇ ਵੀ ਦੰਦ ਕੱਢਣੇ ਤੇ ਪਤਾ ਨਹੀਂ ਲੱਗਦਾਗਾ ਤੈਨੂੰ? ਕੋਈ ਮਹਿਸੂਸ ਨਹੀਂਗਾ ਵੀ ਮੇਰਾ ਫੋਨ ਖਰਾਬ ਹੋ ਗਿਆ?
ਇਹਨੂੰ ਨਹੀਂ ਕੋਈ ਹੈਗਾ ਗਲਤੀ ਗੁਲਤੀ ਤੇ।
ਬੇਬੇ ਚਲਾ ਕੇ ਤਾਂ ਵੇਖ।
ਤੇਰੇ ਸਿਹਤ ਤੇ ਕੋਈ ਅਸਰ ਨਹੀਂਗਾ।
ਨਹੀਂ ਯਾਰ, ਖਰਾਬ ਕਿਵੇਂ ਹੋ ਕਿਵੇਂ ਗਿਆ?
ਹੁਣ ਸਾਨੂੰ ਕੀ ਪਤਾ ਕਿਵੇਂ ਖਰਾਬ ਤੂੰ ਨੇ ਕੀਤਾ। ਅੰਗੂਠੇ ਦੇ ਨਹੁੰ ਵੀ ਮੁੱਕ ਗਏ ਜ।
ਉਹ ਲੈ ਚੱਲ ਪਿਆ ਈ।
ਆਈ ਚੱਲ ਚੱਲ ਪਿਆ।
ਬੇਬੇ ਪ੍ਰੈਂਕ ਹੋ ਗਿਆ ਤੇਰੇ ਨਾਲ।
ਹਾਂ ਵੇ ਕਰਤਾ ਪ੍ਰੈਂਕ, ਅੱਗੇ ਵੀ ਇਹੀ ਪ੍ਰੈਂਕ ਕਰਦਾ ਹੁੰਦਾ ਮੇਰੇ ਨਾਲ। ਹਾਂ,
ਅੱਛਾ, ਪ੍ਰੈਂਕ ਕੀਤਾ ਸੀ।
ਆਵੇ ਚੱਲ ਪਿਆ ਹੁਣ ਗੱਲ ਤਾਂ।
ਹਾਂ, ਲੈ ਚੱਲ ਪਿਆ।
ਬੇਬੇ ਤੇਰੇ ਦਿਮਾਗ 'ਚ ਨਹੀਂ ਆਇਆ ਕਿ ਪ੍ਰੈਂਕ ਕੀਤਾ ਹੋਊਗਾ?
ਨਹੀਂ, ਮੇਰੇ ਦਿਮਾਗ 'ਚ ਮੈਂ ਕਿਹਾ ਸੱਚੀ ਨਾ ਖਰਾਬ ਕਰ ਦਿੱਤਾ ਹੋਵੇ, ਕੋਈ ਪਤਾ ਨਹੀਂ ਲੱਗਦਾ ਤੇਰਾ ਤਾਂ।
ਲੈ ਮੇਰਾ ਪਤਾ ਕਿਉਂ ਨਹੀਂ ਲੱਗਦਾ ਬੇਬੇ? ਜਦੋਂ ਮੈਂ ਤੈਨੂੰ ਦੱਸਿਆ ਕਿ ਬੇਬੇ ਤੇਰਾ ਫੋਨ ਖਰਾਬ ਹੋ ਗਿਆ, ਤੈਨੂੰ ਕਿਵੇਂ ਦਾ ਲੱਗਾ?
ਮੇਰੇ ਸੱਚੀ ਦਿਲ ਨੂੰ ਕੁਛ ਹੋ ਗਿਆ। ਮੈਂ ਕਿਹਾ ਕੱਲ ਪਰਸੋਂ ਦਾ ਮੰਮਾ ਮੰਗਾਇਆ ਤੇ ਕੱਲ ਪਰਸੋਂ ਲਿਆਣ ਕੇ ਤੇ ਜੇ ਮੈਂ ਮੇਰਾ ਚਾਅ ਨਹੀਂ ਲੱਥਾ ਤੇ ਇਹਨੇ ਖਰਾਬ ਕਰ ਦਿੱਤਾ, ਮਾਰ ਮਾਰ ਗੂਠੇ ਤੇ ਮੈਂ ਛੱਡ ਇਹ ਸਕਰੀਨ ਖਰਾਬ ਹੋ ਗਈ, ਇਹ ਸਕਰੀਨ ਖਰਾਬ ਹੋ ਗਈ।
ਹਾਂ ਹਾਂ ਚੱਲ ਹੁਣ ਤੇ ਖੁਸ਼ ਆ?
ਹਾਂ, ਹੁਣ ਚੱਲਿਆ ਮਾੜਾ ਜਿਹਾ, ਹੁਣ ਨਹੀਂ ਮੈਂ ਦੇਣਾ ਕਦੇ ਨੂੰ।
ਕਿਉਂ?
ਕਿਉਂ ਮਸਾ ਤਾਂ ਚੱਲਿਆ, ਫੇਰ ਪਛਤਾਵਾ ਲਾਏਗਾ ਮੈਨੂੰ ਖਰਾਬ ਕਰਕੇ।
ਫੇਰ ਖਰਾਬ ਕਰ ਦੇਂਗਾ, ਫੇਰ ਖਰਾਬ ਕਰ ਦੇਂਗਾ। ਹਾਂ,
ਉਹ ਮਸਾ ਚੱਲਿਆ, ਹੁਣ ਨੀ ਮੈਂ ਦੇਣਾ, ਮੈਂ ਕੋਈ ਝਾਕ ਝੂਕ ਨਾ ਰੱਖੀ, ਤੂੰ ਪੁਰਾਣੇ ਨਾ ਕੰਮ ਸਾਰਾ ਆਪਦਾ।
ਹੋਰ ਉਹ ਤਾਂ ਪਤਾ ਹੀ ਆ, ਹੈਗੇ ਆ ਫਰਸ਼।
ਬੇਬੇ ਤੇਰੇ ਵਾਲੇ ਫੋਨ 'ਚ ਫੰਕਸ਼ਨ ਬੜੇ ਆ।
ਫੰਕਸ਼ਨ ਹੈਗੇ ਤਾਂ ਤਾਂ ਹੀ ਫੜਦੀ ਆ, ਫੰਕਸ਼ਨ ਵੇਖਣ ਦੀ ਮਾਰੀ।
ਹਾਂ
ਬੇਬੇ ਬੇਬੇ ਪਹਿਲਾਂ ਗੁੱਸਾ ਚੜ ਗਿਆ।
ਭਰਾਵੋ, ਅੱਜ ਮੈਂ ਉਹ ਵੀਡੀਓ ਜੀ ਐਸ ਫੋਨ ਚ ਲਾ ਕੇ ਦੇਤੀ, ਬੇਬੇ ਆਂਦੀ ਇਹਦੇ ਚ ਨੀ ਮੈਨੂੰ ਦੀਂਹਦਾ ਦੂੰਦਾ, ਮੈਨੂੰ ਤਾਂ ਇਹਦੇ ਚ ਲਾ ਕੇ ਦੇ, ਇਹਦੇ ਚ ਕਲੀਅਰ ਦੀਂਦਾ।
ਐ ਬੇਬੇ
ਉਹ ਕਲੀਅਰ ਨਹੀਂ ਸੀ ਦੀਂਦਾ, ਇਹਦਾ ਧੁੰਦਲਾ ਜਿਹਾ ਦੀਂਦਾ ਸੀ।
ਲੋ ਜੀ ਬੇਬੇ, ਕਿਵੇਂ ਲੱਗਾ ਇਹ ਪ੍ਰੈਂਕ?
ਜਮਾ ਹੀ ਨਹੀਂ ਵਧੀਆ ਲੱਗਾ।
ਮੈਨੂੰ ਤਾਂ ਭੋਰਾ ਨਹੀਂ ਚੰਗਾ ਲੱਗਾ ਇਹ ਪ੍ਰੈਂਕ, ਮੈਂ ਮੈਨੂੰ ਤਾਂ ਟੈਨਸ਼ਨ ਹੀ ਪਾਤੀ।
ਪਰ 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 ਸਾਨੂੰ ਸਾਰਿਆਂ ਨੂੰ ਬਹੁਤ ਸੋਹਣਾ ਲੱਗਾ, ਤੁਹਾਨੂੰ ਕਿਵੇਂ ਵਧੀਆ ਲੱਗਾ? ਪਰ
ਤੁਹਾਨੂੰ ਤਾਂ ਸੋਹਣਾ ਲੱਗਣਾ ਹੀ ਸੀਗਾ। ਹਾਂ, ਮੈਨੂੰ ਪ੍ਰੈਂਕ ਕਰਨ ਨੂੰ।
ਸੋ ਸੱਜਣੋ, ਇਹ ਮਾੜਾ ਮੋਟਾ ਨੋਕ ਟੋਕ ਆਪਣੀ ਚੱਲਦੀ ਰਹਿੰਦੀ, ਪ੍ਰੈਂਕ ਸੀ, ਪ੍ਰੈਂਕ ਨੂੰ ਪ੍ਰੈਂਕ ਦੀ ਤਰ੍ਹਾਂ ਲਿਆ ਕਰੋ, ਸੀਰੀਅਸ ਨਾ ਲਿਆ ਕਰੋ, ਇੰਜੋਏ ਕਰਿਆ ਕਰੋ। ਸੋ ਖੁਸ਼ ਹੋ ਹੁਣ?
ਹੁਣ ਖੁਸ਼ ਆ, ਚੱਲਿਆ ਤੇ ਮਾਰੇ ਨਾਂ ਜੇ ਆ ਗਏ ਉੱਤੇ ਨੰਬਰ ਜੇ।
ਹਾਂਜੀ।
ਅਸੀਂ ਆਪਦੀ ਕਢਾਈ ਕਰੀਏ, ਮੈਨੂੰ ਤਾਂ ਟੈਨਸ਼ਨ ਹੀ ਪਾਤੀ ਸੀਗੀ। ਮੈਂ ਕਿਹਾ ਹੈਂ ਬੇਬੇ ਦਾ ਅੱਜ ਕੱਲ ਪਰਸੋਂ ਨੂੰ, ਤੇ ਮੈਂ ਪਹਿਲਾਂ ਕਢਾਈ ਕਰਦੀ ਸੀਗੀ।
ਅੱਛਾ, ਕਢਾਈ ਕੱਢਣ ਲੱਗੇ ਸੀ? ਵਾਹ ਜੀ ਵਾਹ।
ਮੈਨੂੰ ਇੱਕ ਫੁੱਲ ਛਾਪ ਕੇ ਦੇ, ਮੈਂ ਵੀ ਕੱਢਣਾ।
ਬੇ
ਲੈ
ਆਹੋ
ਬੇਬੇ, ਤੂੰ ਵੀ ਕਢਾਈ ਸਿੱਖਣੀ ਆ?
ਆ, ਮੈਂ ਵੀ ਸਿੱਖਣੀ। ਮੈਨੂੰ ਵੀ ਫੁੱਲ ਛਾਪ ਕੇ ਦੇ ਜਾ ਇੱਕ, ਤੇ ਮੈਂ ਵੀ ਸਿੱਖਣੀ ਆ ਕਢਾਈ ਇਹ, ਤੇ ਮੈਂ ਵੀ ਆਪਦਾ ਬਲੌਗ ਪਾਉਂਗੀ ਵੱਖਰਾ
ਹੂੰ ਹੂੰ
ਕੀ
ਵੀ ਮੈਂ ਵੀ ਕਢਾਈ ਸਿੱਖ ਗਈ, ਹੁਣ ਮੈਂ ਲੋਕਾਂ ਦੇ ਸੂਟ ਕੱਢਿਆ ਕਰੂੰਗੀ।
ਬੋਲ?
ਸੋਨੀ ਕੰਮ ਕਰ ਲਿਆ ਕਰੂਗੀ ਤੇ ਮੈਂ ਸੂਟ ਕੱਢਿਆ ਕਰੂੰਗੀ।
ਹਾਂ,
ਵਧੀਆ ਨਾ।
ਬਿਨਾਂ ਦੁੱਧ ਤਾਂ ਨਾ ਮੁੜ ਜੇ ਪਰਾਉਣਾ ਤੇ ਕੱਢਣੀ ਤੂੰ ਧਾਰ ਸਿੱਖ ਲੈ।
ਧਾਰ ਕੱਢਣੀ ਸਿੱਖਣੀ ਆ ਕੇ
ਹਾਂ, ਨਹੀਂ ਮੈਂ ਬਲੌਗ ਬਣਾਉਣਾ, ਮੈਂ ਆਪਦਾ ਜ਼ਰੂਰ ਬੂਟੀ ਪਾ ਕੇ ਸਿੱਖਣੀ ਆ।
ਇਹ ਇਹ ਫੋਨ ਤੇ ਪਾਉਂਗੇ ਤੁਸੀਂ?
ਹਾਂ, ਇਹ ਫੋਨ ਤੇ ਪਾਉਂਗੀ। ਤੂੰ ਮੇਰਾ ਖਰਾਬ ਹੀ ਕਰ ਦੇਣਾ।
ਕਿਹੜੀ ਬੂਟੀ ਸਿੱਖਣੀ ਆ, ਕਿਹੜੇ ਟਾਂਕੇ ਦੀ?
ਆਏ ਹਾਏ ਹਾਏ,
ਲਓ ਜੀ, ਆ ਵੈਸੇ ਤੇ ਆ ਜਿਹੜਾ ਮੰਮੀ ਨੇ, ਇਹ ਕਿਹੜਾ ਟਾਂਕਾ ਸੀ ਮੰਮੀ?
ਪੱਥਰ ਪੱਥਰ ਟਾਂਕਾ।
ਪੱਥਰ ਪੱਥਰ ਟਾਂਕਾ ਜਿਹੜਾ ਆ ਮੰਮੀ ਨੇ ਪਾਇਆ ਆ,
ਪੱਥਰ ਟੱਕ ਇਹ ਇਹ ਮੈਨੂੰ ਬੂਟੀ ਇੱਕ ਪਾ ਦਿਓ।
ਇਹ ਉਹ ਸਲਵਾਰ ਆਪਾਂ ਕੱਢ ਲਈ ਸੀਗੀ, ਕਮੀਜ਼ ਆ।
ਇਹ ਕਢਾਈ ਆ, ਇਹ ਕਢਾਈ ਆ।
ਹੂੰ
ਸੋ ਇਹ ਜਿਹੜਾ ਵਲੌਗ ਜਿਨ੍ਹਾਂ ਨੇ ਨਹੀਂ ਵੇਖਿਆ ਕਿ ਇਹ ਕਢਾਈ ਕਿਵੇਂ ਕੱਢੀ ਜਾਂਦੀ, ਕਿਵੇਂ ਤੁਸੀਂ ਘਰ ਬੈਠੇ ਕੱਢ ਸਕਦੇ ਹੋ, ਪਿਛਲਾ ਵਲੌਗ ਜਾ ਕੇ ਦੇਖੋ, ਦੋ ਤਿੰਨ ਵਲੌਗ ਛੱਡ ਕੇ।
ਹੂੰ
ਬੇਬੇ ਕਹਿੰਦੀ ਮੈਂ ਵੀ ਸਿੱਖਣਾ ਹੈ। ਬੇਬੇ?
ਮੈਂ ਸਿੱਖਣੀ ਆ, ਮੈਂ ਰਾਤ ਦੀ ਮੈਂ ਸੋਚੀ ਜਾਂਦੀ ਆ ਵੀ ਮੈਂ ਵੀ, ਮੇਰਾ ਇਰਾਦਾ ਵੀ ਬੂਟੀ ਛਪਾ ਲਵਾਂ, ਛਪਾ ਕੇ ਤੇ ਮੈਂ ਵੀ ਕੱਢ ਕੇ ਵੇਖਾਂ। ਕੁਛ ਤਾਂ ਕੁਛ ਮੱਕੜੀ ਤਾਂ ਚੜ੍ਹਦੀ ਸੀ ਕੰਧ ਤੇ,
ਹੂੰ
ਅੱਛਾ,
ਮੱਕੜੀ ਕਦੇ ਚੜ੍ਹ ਜੇ ਡਿੱਗ ਪਵੇ, ਚੜ੍ਹ ਜੇ ਡਿੱਗ ਪਵੇ, ਤੇ ਉਹ ਮੱਕੜੀ ਚੜ੍ਹ ਕੇ ਕਾਮਯਾਬ ਹੋ ਗਈ, ਮੱਕੜੀ ਚੜ੍ਹ ਹੀ ਗਈ ਕੰਧ ਤੇ।
ਹਾਂ
ਹੂੰ।
ਮੈਂ ਕਿਹਾ ਮੈਂ ਬੂਟੀ ਪਾਉਣੀ ਸਿੱਖ ਲੂੰਗੀ, ਕਦੇ ਖੋ ਦਾਨੇ ਢਾਤੀ, ਕਦੇ ਬਣਾ ਲਈ, ਕਦੇ ਢਾਹ ਲਈ, ਕਦੇ ਬਣਾ ਲਈ।
ਹਾਂ, ਸਹੀ ਬਾਤ ਹੈ।
ਹਾਂ
ਬੰਦਾ ਦਿਲ ਨਾ ਛੱਡੇ ਹਨਾ, ਕੰਮ ਕੋਈ ਨਹੀਂ
ਹਾਂ, ਮੈਂ ਤਾਂ ਆਪ ਨਹੀਂ ਕੰਮ ਦਾ।
ਹੁਣ ਵੇਖ, ਹੁਣ ਪੂਰੇ ਖੁਸ਼ ਆ। ਪਹਿਲਾਂ ਦੋ ਮਿੰਟ ਪਹਿਲਾਂ ਇਹਨਾਂ ਦੇ ਮੂੰਹ ਵੇਖਣ ਵਾਲੇ ਹੁਣ ਪੂਰੇ ਖੁਸ਼ ਨੇ।
ਤੇ ਹੁੰਦਾ ਹੀ ਆ ਜਦੋਂ ਕੋਈ ਨੁਕਸਾਨ ਹੋਵੇ।
ਜੇ ਨੁਕਸਾਨ ਹੋਵੇ ਤਾਂ ਉਹ
ਬੇਬੇ, ਤੈਨੂੰ ਇਹ ਨੀ ਪਤਾ ਲੱਗਾ ਮੈਂ ਫੋਨ ਫੜੀ ਫਿਰਦਾ ਸੀ ਦੂਸਰਾ ਹੱਥ 'ਚ?
ਮੈਂ ਉਹ ਖਿਆਲ ਹੀ ਨਹੀਂ ਕੀਤਾ ਉਹਦਾ ਤਾਂ।
ਬੇਬੇ ਨੂੰ ਆਪਦੇ ਫੋਨ ਦੀ ਟੈਨਸ਼ਨ ਪਈ ਹੁੰਦੀ ਆ।
ਹੋਰ
ਸਾਨੂੰ ਪਤਾ ਨਾ ਤੂੰ ਇਹੋ ਜਿਹੇ ਕੰਮ ਕਰਦਾ ਰਹਿਣਾ ਵਾ। ਜਿਹੜੇ ਬੰਦੇ ਹੂੰ
ਇਹਨਾਂ ਨੂੰ ਲੱਗਾ ਕਿ ਸੱਚੀ ਖਰਾਬ ਹੋ ਗਿਆ।
ਉਧਰ ਗੱਡੀ ਦਾ ਵੀ ਗੱਡੀ ਦਾ ਵੀ ਸੀ, ਮੈਨੂੰ ਬੜਾ ਹੋਇਆ।
ਕਿਹੜਾ?
ਜਿੱਦਣ ਸ਼ੀਸ਼ਾ ਤੋੜਿਆ ਸੀਗਾ।
ਸਕਾਰਪੀਓ, ਹਾਂ, ਸੀਸਾ ਟੁੱਟਿਆ ਜਿੱਦਾਂ।
ਅੱਛਾ, ਜਿਹੜਾ ਉਦਣ ਪ੍ਰੈਂਕ ਕੀਤਾ।
ਹਾਂ, ਉਹਦੇ
ਹੂੰ
ਮੰਮੀ, ਇੱਕ ਵਾਰੀ ਸਾਰਿਆਂ ਨੂੰ ਦਿਖਾ ਦਿਓ ਕਿ ਕਿੰਨੀ ਕੁ ਕਢਾਈ ਕੱਢ ਚੁੱਕੇ ਆ। ਲਓ ਜੀ, ਆ ਸੂਟ ਹੈ ਕਿੱਧਰ ਨੂੰ?
ਆਏ ਨਾ ਨਿਕਲ ਤਾਂ ਛੇਤੀ ਜਾਂਦੀ ਆ।
ਸਿੱਧਾ ਸਿੱਧਾ ਕਰੋ ਕਰਾਂ ਦੀ।
ਇਹ ਆਏ ਨਾ ਆ ਰਹਿੰਦੀਆਂ ਬੂਟੀਆਂ।
ਅੱਛਾ ਅੱਛਾ, ਆ ਸਾਈਡਾਂ ਤੇ ਹੈ ਇੱਕ।
ਹਾਂ ਹਾਂ, ਇਹ ਘੇਰਾ ਏ, ਆ ਘੇਰਾ ਵਿੱਚ।
ਅੱਛਾ, ਐਂ ਕਰਕੇ ਆ, ਸਹੀ।
ਜਿਹੜੀਆਂ ਤਾਰ ਰਹਿੰਦੀਆਂ, ਤਾਰ ਰਹਿੰਦੀਆਂ, ਉਹ ਰਹਿੰਦੀਆਂ।
ਹਾਂ, ਤੇ ਆ ਬਾਹਾਂ
ਇੱਕ ਇੱਕ ਮਿੰਟ, ਇਦਾਂ ਨੂੰ ਕਰਿਓ। ਅੱਛਾ, ਇਦਾਂ ਕਰਕੇ ਆ ਭਾਈ ਸੂਟ, ਇਦਾਂ ਕਰਕੇ ਤੇ ਇੱਥੇ, ਅੱਛਾ, ਇੱਥੇ ਵੀ ਕਢਾਈ ਕੱਢਣੀ ਹੈ।
ਆ ਜਿਹੜੇ ਫੁੱਲ ਇੱਥੇ ਪੈਣੇ ਪੱਲੇ ਤੇ।
ਬੇਬੇ, ਤੂੰ ਕਿੰਨੀ ਕੁ ਕਢਾਈ ਕਢਾਉਣੀ ਆਪਦੇ ਸੂਟ ਤੇ?
ਮੈਂ ਸਾਰੀ ਜਿੰਨੀ ਇਹਦੇ ਸੂਟ ਤੇ ਹੋਊਗੀ, ਵੱਧ ਤਾਂ ਭਾਵੇਂ ਹੋਵੇ ਤੇ ਘੱਟ ਨਹੀਂ ਹੋਣੀ ਚਾਹੀਦੀ।
ਇੱਥੇ ਰੱਖ ਜੀ।
ਹੁਣ ਪਤਾ ਕੀ ਕਰਨਾ, ਬੇਬੇ ਨੂੰ ਸਿਖਾ ਦੇਣਾ, ਫਿਰ ਬੇਬੇ ਆਪਦਾ ਸੂਟ ਆਪੇ ਕੱਢੀ ਜਾਊਗੀ।
ਹਾਂ, ਠੀਕ ਆ ਬੇਬੇ।
ਨਹੀਂ, ਮੈਂ ਇਹ ਤਾਂ ਵੀ ਕਢਾਉਂਗੀ ਤਾਂ ਆਪ ਵੀ ਕੱਢੋਗੀ।
ਬੇਬੇ, ਫੋਨ ਰੱਖ ਦਈਏ ਆਪਾਂ ਕਿ ਹੁਣ ਫੜੀ ਰੱਖਣਾ ਆ?
ਨਹੀਂ, ਮੈਂ ਫੜੀ ਰੱਖਣਾ, ਕੀ ਪਤਾ ਤੇਰਾ ਫੇਰ ਨਾ ਖਰਾਬ ਕਰ ਦੇ, ਮਸਾ ਸੂਤ ਹੋਇਆ।
ਇਹ ਆਓ ਚੱਕ ਲਓ ਜੀ। ਆ ਕਢਾਈ ਬੜੀ ਸੌਖੀ ਜੀ। ਆਪਾਂ ਹਰ ਵਲੌਗ 'ਚ ਤੁਹਾਨੂੰ ਦਿਖਾਇਆ ਕਰਾਂਗੇ ਆਪਣਾ ਸੂਟ ਕਿੰਨਾ ਕੁ ਕੰਪਲੀਟ ਹੋ ਚੁੱਕਾ ਜੀ।
ਆਏ ਨਾ ਕੰਪਲੀਟ ਤਾਂ ਛੇਤੀ ਹੋ ਜਾਂਦਾ, ਫਿਰ ਆਪਣਾ ਮੇਰਾ ਟਾਈਮ ਹੀ ਓਨਾ ਕੁ ਲੱਗਦਾ, ਸਾਰਾ ਕੰਮ ਕਰਨਾ ਹੁੰਦਾ।
ਇਹ ਆਓ ਰੱਖ, ਇਹ ਆਓ ਚੱਕ, ਇਹ ਆਓ ਚੱਕ। ਲਓ ਵੀ ਸੱਜਣੋ, ਬਹੁਤ ਹੀ ਸੋਹਣੇ ਫੁੱਲ ਬੂਟੀਆਂ ਪੈ ਚੁੱਕੇ ਜੀ। ਮੰਮੀ, ਤੁਸੀਂ ਇਹ ਜਿਹੜੀ ਕਢਾਈ ਕਿੱਥੋਂ ਸਿੱਖੀ ਸੀਗੀ?
ਇਹ ਮੈਂ ਕੁਆਰੀ ਹੁੰਦੀ ਨੇ ਸਿੱਖੀ ਸੀ ਬਸ, ਆਈ ਸਿੱਖ ਲਈਦੀ ਸੀ ਆਂਢ ਗੁਆਂਢ ਜਦੋਂ ਕੋਈ ਕੱਢਦਾ ਸੀ।
ਆਓ, ਤੁਸੀਂ ਅੱਗੇ ਵੀ ਦੱਸਿਆ ਸੀ ਹਨਾ।
ਹੁਣ ਤਾਂ ਕਿੰਨਾ ਸੌਖਾ ਹੋ ਗਿਆ, YouTube ਤੋਂ ਜੋ ਮਰਜ਼ੀ ਕੱਢੋ ਸਿੱਖੋ ਹਨਾ। ਉਦੋਂ ਤਾਂ ਆਈ
ਬੇਬੇ, ਤੁਸੀਂ ਕੀ ਸਿੱਖਿਆ ਸੀ?
ਹਾਂ, ਅਸੀਂ ਤਾਂ ਫੋਨ ਹੀ ਸਿੱਖਿਆ ਸੀ ਵੀ ਫੋਨ ਹੀ ਵੇਖੀ ਜਾਇਆ ਕਰੀ, ਕੁਰਸੀ ਤੇ ਬਹਿ ਜਾਇਆ ਕਰੀ, ਕੋਈ ਕੰਮ ਨਾ ਕਰਿਆ ਕਰੀ, ਤੇ ਜੇ ਸੋਨੀ ਸੂਟ ਕੱਢਦੀ ਹੋਵੇ ਤਾਂ ਉਹਦੀ ਫੋਟੋ ਖਿੱਚ ਕੇ ਸਾਨੂੰ ਭੇਜ ਦਿਆ ਕਰ।
ਹਾਂ, ਅੱਛਾ।
ਹਾਂ, ਆਹ ਦੱਸਿਆ ਉਹਨਾਂ ਨੇ ਮੈਨੂੰ।
ਨਹੀਂ ਬੇਬੇ, ਤੂੰ ਵੀ ਦੱਸ ਨਾ ਕੋਈ ਕਢਾਈ ਕਢੂਈ ਕੀ ਆਉਂਦਾ ਤੁਹਾਨੂੰ?
ਮੈਂ ਕਢਾਈ ਅੱਗੇ ਮੱਖੀ ਤੋਪੇ ਸੀ, ਉਹ ਕੱਢਦੀ ਹੁੰਦੀ, ਮੱਖੀ ਤੋਪਾ ਵੱਜਦਾ ਸੀ ਉਹ।
ਕਿਹੜੇ ਹੈ ਮਮਾ ਹੁੰਦਾ ਉਹ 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 ਕਿਵੇਂ ਕੱਢਦੇ ਸੀ?
ਹਾਂ ਗਿਣ ਗਿਣ ਕੇ ਪਾਈਦਾ ਸੀ।
ਆਹ ਜਿਹੜੇ ਸਰਾਣੇ ਸਰੂਣੇ ਕੱਢੇ ਆ, ਜਿਹੜਾ ਖੱ
ਉਹ ਆਏ ਵੀ ਚੱਕ ਕੇ ਪਾਉਂਦੇ।
ਚੱਕ ਕੇ ਗਿਣ ਕੇ ਪਾਉਣੇ ਹੁੰਦੇ ਸੀ ਤੋਪੇ,
ਹੂੰ
ਅੱਛਾ ਅੱਛਾ, ਉਹ ਜਿਵੇਂ ਕੋਈ ਛਾਪਾ ਨਹੀਂ, ਆਪਦੇ ਹਿਸਾਬ ਨਾਲ।
ਇਹ ਛਾਪਿਆ ਹੀ ਹੁੰਦਾ। ਉਹ ਛਾਪਾ ਛੁਪੋ ਆਪਦੇ ਹਿਸਾਬ ਨਾਲ ਗਿਣ ਕੇ ਚੱਕਣਾ, ਤੋਪੇ ਗਿਣ ਲੈਣੇ ਵੀ ਇੰਨੇ ਨਾ ਪੈ।
ਬੇਬੇ, ਤੂੰ ਪਹਿਲਾਂ ਦੇ ਜ਼ਮਾਨੇ 'ਚ ਤੇ ਅੱਜ ਦੇ ਜ਼ਮਾਨੇ 'ਚ ਕੀ ਫਰਕ ਵੇਖਦੀ ਆ?
ਨਹੀਂ ਵੀ ਬਹੁਤ ਫਰਕ ਆ, ਜ਼ਮੀਨ ਅਸਮਾਨ ਦਾ ਫਰਕ ਆ।
ਬਹੁਤ ਫਰਕ ਹੈ, ਧਰਤੀ ਸਮਾਨ ਦਾ ਫਰਕ ਹੈ।
ਕਿਵੇਂ?
ਵੇਖ ਹੁਣ ਦੁਨੀਆ ਕਿਹੋ ਜਿਹੀ ਹੋ ਗਈ ਹੈ। ਅੱਗੇ ਫੋਨ ਨਹੀਂ ਸੀ
ਤੇ ਹੁਣ ਲੋਕਾਂ ਦੇ ਹੱਥਾਂ 'ਚ ਫੋਨ ਆ।
ਤੇ ਫੋਨ ਤੇ ਕਿਸੇ ਰਿਸ਼ਤੇਦਾਰ ਨੂੰ ਨਾ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦੇ, ਹੱਥਾਂ 'ਚ ਤਾਂ ਫੋਨ ਹੁੰਦਾ, ਜੇਬ 'ਚ ਪਾਊ ਤਾਂ ਫਿਰ ਸਤਿ ਸ੍ਰੀ ਅਕਾਲ ਬੁਲਾਊ।
ਹਾਂ,
ਅੱਗੇ ਭੈਣ ਭਰਾ ਨੇ ਜਾਣਾ, ਉਹਦੇ ਕੋਲੇ ਬਹਿਣਾ, ਗੱਲਾਂ ਬਾਤਾਂ ਕਰਨੀਆਂ।
ਹੁਣ ਤਾਂ ਅਗਲਾ ਪਾਸਾ ਜਿਹਾ ਮਾਰਦਾ ਤੇ ਫੋਨ ਪਰ ਵੇਖ ਲੈਂਦਾ ਵੀ ਚੱਲ ਇਹਨੇ ਖਰਾ ਕਦੋਂ ਕੁ ਜਾਣਾ।
ਹਾਂ
ਪਹਿਲਾਂ ਵਹਿੰਦੇ ਰਹਿੰਦੇ ਸੀ, ਅੱਗੇ ਰਿਸ਼ਤੇਦਾਰ ਨੇ ਆਉਣਾ, ਤਿੰਨ ਤਿੰਨ ਚਾਰ ਚਾਰ ਦਿਨ ਰਹਿਣਾ।
ਹਾਂ
ਹੁਣ ਤਾਂ ਰਿਸ਼ਤੇਦਾਰ ਵਿਆਹ ਤੇ ਭਾਵੇਂ ਉਸ ਤਰ੍ਹਾਂ ਹੀ ਦਸ ਮਿੰਟ ਆਉਂਦਾ, ਉਹਦਾ ਟਾਈਮ ਹੀ ਨਹੀਂ ਹੁੰਦਾ ਆਉਣ ਦਾ ਜਾਣ ਦਾ।
ਹਾਂ, ਹੁਣ ਨਾ ਪਿਆਰ ਘਟ ਗਿਆ
ਅੱਗੇ ਮੈਨੂੰ ਪਤਾ।
ਪਿਆਰ ਬਹੁਤ
ਰਿਸ਼ਤੇਦਾਰ।
ਹਾਂ,
ਘੱਟ ਗਿਆ, ਹੁਣ ਫੋਨਾਂ ਦੇ ਵਿੱਚ ਪਿਆਰ ਹੋ ਗਿਆ।
ਅੱਗੇ ਬੇਬੇ ਆਏ ਹੁੰਦਾ ਸੀਗਾ, ਅਸੀਂ ਵੀ ਆਪਦੇ ਨਾਨਕੇ ਜਾਂਦੇ ਹੁੰਦੇ ਸੀ ਨਾ, ਮੇਰੀ ਨਿੱਕੀ ਮਾਸੀ ਨੇ ਆਉਣਾ ਸੀ, ਅੱਡੇ ਤੋਂ ਉਡੀਕਦੇ ਰਹਿਣਾ ਵੀ ਮਾਸੀ ਕਦੋਂ ਆਊਗੀ ਕਦੋਂ, ਤੇ ਅਸੀਂ ਲੈਣ ਜਾਣਾ ਮਾਸੀ ਨੂੰ ਗਾਂਹ, ਤੇ ਜਦੋਂ ਮਾਸੀ ਨੇ ਫੇਰ ਵਾਪਸ ਜਾਣਾ, ਸਾਰੇ ਜਾਣੇ ਮੰਮੀ ਹੋਣੀ ਮਾਮੀਆਂ ਸਾਰੀਆਂ ਉਹਨੂੰ ਚੜਾਉਣ ਜਾਂਦੀਆਂ ਹੁੰਦੀਆਂ ਸੀ ਬੱਸ ਤੇ ਵੀ ਅੱਜ
ਕਦੋਂ ਆਓ, ਕਦੋਂ ਮਿਲਾਂਗੇ। ਆਹੋ, ਸਾਰੇ ਟੱਬਰ ਨੇ ਮਗਰ ਜਾਣਾ।
ਹੈਂ,
ਜਾਣਾ। ਹਾਂ
ਤੇ ਅਸੀਂ ਵੀ ਐਵੇਂ ਕਰਦੇ ਸੀ। ਹੁਣ ਇੱਥੇ ਹੁਣ ਵੀ ਜਦੋਂ ਆਉਣਾ ਨਾ ਕੁੜੀਆਂ ਨੇ, ਤਾਰੋ ਹੋਣਾ ਨੇ, ਮਿੰਦੋ ਹੋਣਾ ਨੇ ਆਉਣਾ,
ਹਾਂ ਹਾਂ
ਪਹਿਲਾਂ ਨਾਮ ਹੀ ਕਿੱਡੇ ਸੋਹਣੇ ਹੁੰਦੇ ਸੀਗੇ।
ਹਾਂ, ਤੇ ਉਹਨਾਂ ਨੇ ਬੱਸ ਤੇ ਉੱਥੇ ਚੜਾ ਕੇ ਆਉਣਾ ਬੱਸ ਤੇ,
ਹਾਂ
ਹੂੰ
ਨਾਲ ਤੁਰੇ ਜਾਣਾ, ਤੁਰ ਕੇ ਜਾ ਕੇ ਤੇ ਨਾਲ ਚੜਾ ਕੇ ਆਉਂਦੀਆਂ ਸੀ ਬੱਸ ਤੇ। ਹੁਣ ਤਾਂ ਲੋਕੀ ਘਰੇ ਗੱਡੀਆਂ ਲਿਆ ਆਉਂਦੇ ਚੁੱਲ੍ਹੇ ਦੇ ਕੋਲੇ, ਖਾ ਕੇ ਰੋਟੀ ਚੁੱਲ੍ਹੇ ਤੋਂ ਚੱਲ ਗੱਡੀ 'ਚ ਵੜ ਜਾਂਦਾ ਅਗਲਾ।
ਹੂੰ
ਹੁਣ ਮਿੰਟ ਹੀ
ਉਹਦਾ ਮਜ਼ਾ ਬੜਾ ਆਉਂਦਾ ਹੁੰਦਾ ਸੀ। ਆਉਂਦਿਆਂ ਨੂੰ ਪੁੱਛਣਾ ਕਿਸੇ ਨੇ, ਤੁਸੀਂ ਕਿੱਧਰੋਂ ਆਏ ਸੀ? ਕਹਿੰਦੇ ਫਲਾਨੇ ਨੂੰ ਚੜਾ ਕੇ ਆਏ ਬੱਸ।
ਨਾ ਅਸੀਂ ਅਗਲੇ ਸਾਹਿਬ ਉਹਨੂੰ ਫਲਾਣੇ ਨੇ ਚੜਾ ਕੇ ਆਏ ਆਏ ਆਂਦੇ ਹੁੰਦੇ ਸੀ ਲੋਕੀ।
ਹਾਂ,
ਅਸੀਂ ਮੈਂ ਵੀ ਜਾਂਦੀ ਰਹੀ ਚੜਾਉਣ।
ਟਾਈਮ ਤਾਂ ਹੁਣ ਤੂੰ ਬੇਬੇ ਹੋਣਾ ਦੀ ਗੱਲ ਕਰਦਾ, ਸਾਡੇ ਵੇਂਦਿਆਂ ਵੇਂਦਿਆਂ ਟਾਈਮ ਇੰਨਾ ਬਦਲ ਗਿਆ।
ਬਦਲ ਗਏ ਬਹੁਤ ਜ਼ਿਆਦੇ,
ਹਾਂ, ਅੱਗੇ ਜਾਣਾ ਕਿਤੇ ਵੀ ਜਾਣਾ, ਹੁਣ ਤੇਰੀ ਭੂਆ ਵੱਡੀ ਭੂਆ ਉਹਨਾਂ ਕੋਲੇ ਜਾਣਾ ਸੀ, ਰਾਤ ਰਹਿਣਾ, ਕਿੰਨਾ ਮਜ਼ਾ ਆਉਂਦਾ ਹੁੰਦਾ ਸੀ,
ਹਾਂ, ਭੂਆ ਆ ਕੇ ਮੈਨੂੰ
ਬਹੁਤ ਮਜ਼ਾ ਆਉਂਦਾ ਹੁੰਦਾ ਸੀ।
ਰਾਤ ਨੂੰ ਗੱਲਾਂ ਬਾਤਾਂ ਕਰਨੀਆਂ।
ਹਾਂ,
ਪਹਿਲਾਂ ਨਾ ਆਏ ਹੁੰਦਾ ਸੀ ਮੰਜੇ ਮੁੰਜੇ ਹਾਂ ਜੋੜ ਕੇ ਡਾਏ ਹੋਣੇ, ਰਾਤ ਨੂੰ ਕੂਲਰ ਲਾ ਕੇ ਕੂਲਰ ਇੱਧਰ ਲਾ ਲੈਣਾ, ਇੱਕ ਇਹ ਪੱਖਾ ਇੱਧਰ ਲਾ ਲੈਣਾ, ਸਾਰਿਆਂ ਨੇ ਬਾਹਰ ਸੌਣਾ।
ਜੋੜ ਜੋੜ ਕੇ ਡਾਏ ਹੁੰਦੇ ਸੀ, ਨਾਲ ਕੂਲਰ ਲਾਏ ਹੁੰਦੇ ਆਹ ਤੇ ਇੱਕ ਇੱਧਰ ਲਾ ਲੈਣਾ। ਹਾਂ, ਬਾਹਰ ਸੌਂਦੇ ਨੇ।
ਪਰ ਅੱਜ ਕੱਲ ਬੇਬੇ ਉਹ ਜ਼ਮਾਨੇ ਵੀ ਨਹੀਂ ਨਾ ਰਹਿ ਗਏ।
ਕਿੱਥੇ ਜ਼ਮਾਨੇ, ਹੁਣ ਬਾਹਰ ਨਹੀਂ ਪੈਣਾ, ਬੰਦੇ ਫਿਰਦੇ ਆ।
ਅੱਜ ਕੱਲ ਬਾਹਰ ਬੰਦਾ, ਹਾਂ ਅੱਜ ਕੱਲ ਉਹੀ ਨਾ ਉਹੀ ਨਾ ਜ਼ਮਾਨੇ ਨਹੀਂ ਰਹਿ ਗਏ, ਬੰਦਾ ਬਾਹਰ ਪੈ ਹੀ ਨਹੀਂ ਸਕਦਾ।
ਹੁਣ ਲੋਕੀ ਐਂ ਕਹਿ ਦਿੰਦੇ ਆ ਜ਼ਮਾਨਾ ਉਹ। ਹਾਂ, ਬਹੁਤ ਫਰਕ ਪੈ ਗਿਆ।
ਹੁਣ ਤੇਰੀ ਮਿੰਦੋ ਭੂਆ ਜਦੋਂ ਇਹਨਾਂ ਦੀ ਉਹਦਾ ਨਿਰਮਲ ਦਾ ਵਿਆਹ ਸੀ ਬੇਬੇ, ਉਦੋਂ ਅਸੀਂ ਤੂੰ ਵੀ ਗਿਆ ਸੀ, ਮਾਈਆਂ ਤੋਂ ਇੱਕ- ਦੋ ਦਿਨ ਪਹਿਲਾਂ ਚਲੇ ਗਏ ਸੀਗੇ ਤੇ
ਮੈਂ ਵੀ ਗਿਆ ਸੀ ਜਦੋਂ।
ਹਾਂ ਹਾਂ, ਤੇ ਹੋਰ
ਪੰਜਵੇਂ ਦਿਨ ਵਿਆਹ ਤੋਂ ਆਏ ਸੀ ਅਸੀਂ, ਸਾਰੀਆਂ ਰਸਮਾਂ ਵੇਖੀਆਂ ਅਸੀਂ।
ਵਾਹ ਜੀ।
ਉਹ ਵੀ ਹਾਂ,
ਤੇ ਮੈਂ ਠੱਠੇ ਜਾਂਦੀ ਰਹੀ ਹਾਂ, ਕਦੇ ਅੱਠੀ ਦਿਨ ਹੀ ਆਉਣਾ ਵਿਆਹ ਜਾ ਕੇ, ਕਦੇ ਦਸੀ ਦਿਨ ਹੀ ਆਉਣਾ।
ਉਹ ਵੀ ਨਾ ਜਦੋਂ ਤੁਰਨਾ ਤੇ ਕਹਿਣਾ ਚਲੋ ਹੁਣ ਰੋਟੀ ਖਾ ਲਈਏ, ਰੋਟੀ ਖਾਂਦੇ ਨੂੰ ਬਾਰਾਂ ਇੱਕ ਵਜੇ, ਚਲੋ ਚਾਹ ਪੀ ਲਈ।
ਹੁਣ ਨਾਨਕਿਆਂ ਦੀ ਰੋਟੀ ਦੇ ਦਿਓ, ਹੁਣ ਇਹਨਾਂ ਨੂੰ ਆਹ ਕਰ ਦਿਓ, ਫਲਾਨਾ ਕਰ ਦਿਓ।
ਹੂੰ
ਅੱਜ ਨਾਨਕੀ ਰੋਟੀ, ਅੱਜ ਨਹੀਂ ਆਣਾ, ਤੁਸੀਂ ਰਹੋ।
ਹੋਰ ਉਹ ਬੜਾ ਮਜ਼ਾ
ਅੱਛਾ,
ਆਏ
ਆਉਂਦਾ ਹੁੰਦਾ ਸੀ।
ਪਹਿਲਾ ਵਾਕਿਆ ਹਨਾ।
ਹੁੰਦੇ। ਹਾਂ, ਤੇ ਹੁਣ ਤਾਂ ਬਸ
ਹੂੰ
ਅੱਜ ਕੱਲ ਮੇਰੇ ਵਰਗਾ ਫੋਨਾਂ 'ਚ ਹੀ ਲੱਗਾ ਰਹਿੰਦਾ ਹਨਾ।
ਹੂੰ
ਖਰਾਬ ਵੀ ਕਰ ਦਿੰਦਾ ਨਾ ਫੋਨ ਫੇਰ ਤੇਰੇ ਵਰਗਾ।
ਹੂੰ।
ਅੱਛਾ, ਮਿਲ ਗਿਆ ਜੀ ਪ੍ਰਸ਼ਾਦ?
ਹਾਂਜੀ, ਮਿਲ ਗਿਆ ਹੈ।
ਹਾਂਜੀ, ਵਾਹ, ਵੀਡੀਓ ਜੀ ਆ ਗਏ ਸਾਰੇ ਜਾਣੇ। ਲਓ ਜੀ, ਇੱਧਰ ਦੀ ਆ ਜਾਓ ਜੀ। ਲਓ ਜੀ, ਆ ਜਿਹੜਾ ਪ੍ਰਸ਼ਾਦ ਕਿਹਦਾ ਕਿਹਦਾ ਫੇਵਰਟ ਆ? ਹਜੂਰ ਸਾਹਿਬ ਵਾਲੇ ਬਾਬਾ ਜੀ
ਦੇ ਕੇ ਗਏ।
ਆ ਵੇਖ ਪੂਰਾ ਐਕਟਿਵ, ਉਹ ਸੁਸਤੀ ਰਾਹ ਸਾਡੇ ਤੇ ਆ ਵੇਖ ਲਓ ਸ਼ੈਤਾਨੂ। ਸੋ ਸੱਜਣੋ, ਤੁਹਾਨੂੰ ਇਹ ਜਿਹੜਾ ਪ੍ਰੈਂਕ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਦੱਸਿਓ। ਬਾਕੀ ਇੰਜੋਏ ਕਰਿਆ ਕਰੋ। ਸੋ ਜਿਉਂਦੇ ਵਾਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਖੁਸ਼ ਰਿਹਾ ਕਰੋ, ਖੁਸ਼ੀਆਂ ਵੰਡਿਆ ਕਰੋ। ਤੇ Okay bye, ਹੁਣ ਖੁਸ਼ ਆ ਜੀ, ਤੁਸੀਂ ਵੀ ਖੁਸ਼ ਰਹੋ, ਬਾਏ ਬਾਏ।
Okay bye.